Shambhu border ਤੇ ਅਸੀਂ ਇਸ ਵੇਲੇ, ਜਿੱਥੇ ਸਵੇਰ ਤੋਂ ਹੀ ਕਿਸਾਨਾਂ ਦੇ ਉੱਪਰ ਹੰਝੂ ਗੈਸ ਦੇ ਗੋਲਿਆਂ ਦੀ ਵਰਖਾ ਹੋ ਰਹੀ ਹੈ ਔਰ ਲਗਾਤਾਰ ਤੁਸੀਂ ਆਵਾਜ਼ਾਂ ਵੀ ਸੁਣ ਰਹੇ ਹੋਵੋਗੇ। ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ ਸਾਡੇ ਨਾਲ ਮੌਜੂਦ ਨੇ। ਡੱਲੇਵਾਲ ਸਾਹਿਬ, ਕੀ ਹੋ ਰਿਹਾ ਹੈ? ਇੱਕ ਬੰਨੇ ਕਿਸਾਨ ਹੈ ਔਰ ਇੱਧਰ ਐ ਲੱਗ ਰਿਹਾ ਜਿੱਦਾਂ ਇੰਟਰਨੈਸ਼ਨਲ border ਹੋਵੇ।
ਦੇਖੋ, ਇੱਕ ਕਹਾਵਤ ਹੈ, ਕਹਾਵਤ ਨਹੀਂ, ਮੈਂ ਸੰਸਕ੍ਰਿਤ ਦਾ ਸ਼ਲੋਕ ਹੈ, ਮੈਨੂੰ ਸ਼ਲੋਕ ਤਾਂ ਨਹੀਂ ਪੜ੍ਹਨਾ ਆਉਂਦਾ, ਲੇਕਿਨ ਉਹਦੇ ਇਹ ਪਤਾ ਮੈਨੂੰ ਉਹਦੇ ਅਰਥਾਂ ਦਾ ਕਿ ਜਦੋਂ ਕਿਸੇ ਬੰਦੇ ਦੀ ਅੰਤ ਆਉਂਦਾ ਹੈ ਨਾ, ਪਰਮਾਤਮਾ ਉਹਦੀ ਬੁੱਧੀ ਮਾਰਦਾ ਹੈ। ਇਹ ਬੁੱਧੀ ਮਰੀ ਹੈ ਉਹਦੀ, ਸਰਕਾਰ ਦੀ ਬੁੱਧੀ ਮਰ ਚੁੱਕੀ ਹੈ। ਦੇਸ਼ ਦਾ ਕਿਸਾਨ ਜਿਹੜਾ ਜਿਹਦੇ
ਜਿਵੇਂ ਕਹਿ ਲਓ ਹੈਗਾ ਵਿਨਾਸ਼ ਕਾਲੇ ਵਿਪਰੀਤ ਬੁੱਧੀ।
ਹਾਂ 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 ਤੋ ਇਹਦਾ ਮਤਲਬ ਕੀ ਨਿਕਲਦਾ ਹੈ ਕਿ ਇਹਨੇ ਇਹਨੂੰ ਈਗੋ ਹੋ ਗਈ ਬਹੁਤ ਵੱਡੀ, ਹੰਕਾਰ ਹੋ ਗਿਆ ਕਿ ਜੀ ਮੈਂ ਤਾਂ ਜਿੱਦਾਂ ਦਾ ਰਾਮ ਮੰਦਿਰ ਬਣਾਇਆ, ਮੋਦੀ ਮੋਦੀ ਹੋ ਗਈ, ਮੋਦੀ ਮੋਦੀ ਹੋ ਗਈ। ਪਰ ਮੈਂ ਬਹੁਤ ਇੰਟਰਵਿਊਜ਼ ਦੇ ਵਿੱਚ, ਬਹੁਤ ਥਾਵਾਂ ਦੇ ਉੱਤੇ, ਸਟੇਜਾਂ ਤੋਂ ਇਹ ਕਿਹਾ ਹੈ ਕਿ ਮੋਦੀ ਦਾ ਜਿੱਡਾ ਗ੍ਰਾਫ ਉੱਚਾ ਚੱਲ ਗਿਆ ਚਲਿਆ ਗਿਆ, ਇਹ ਮੰਨਣ ਵਾਲਾ ਨਹੀਂ। ਪਰ ਇਹਨੂੰ ਮਨਾਉਣ ਵਾਸਤੇ ਉਹ ਮੇਰੇ ਸਤਿਗੁਰੂ ਨੇ ਜੇ ਚਾਹਿਆ ਨਾ, ਤੇ ਇਹਦਾ ਗ੍ਰਾਫ ਜਿੰਨਾ ਆਪਾਂ ਤੇਰਾਂ ਮਹੀਨਿਆਂ 'ਚ ਡੇਗਿਆ ਸੀ ਨਾ, ਉਹ ਇੱਕ ਦਿਨ 'ਚ ਵੀ ਡੇਗ ਸਕਦਾ। ਤੇ ਮੈਨੂੰ ਲੱਗਦਾ ਇਹ ਗ੍ਰਾਫ ਆ ਚਾਰ ਪੰਜ ਘੰਟਿਆਂ 'ਚ। ਕਿਉਂ? ਦੇਖੋ, ਹਰ ਇੱਕ ਆਦਮੀ ਰੋਟੀ ਖਾਣਾ ਖਾਊਗਾ ਨਾ, ਖਾਂਦਾ ਹੈ ਸਾਥੋਂ। ਹਰੇਕ ਬੰਦੇ, ਅਸੀਂ ਜਿੰਨਾ ਅੰਨ ਪੈਦਾ ਕਰਦੇ ਹਾਂ, ਉਹ ਸਾਰਾ ਅਸੀਂ ਤਾਂ ਖਾਂਦੇ ਨਹੀਂ, ਉਹ ਲੋਕਾਂ ਨੂੰ ਮਤਲਬ ਢਿੱਡ ਭਰਨ ਦਾ ਕੰਮ ਕਰਦਾ ਹੈ। ਉਹਨਾਂ ਹਾਲਾਤਾਂ 'ਚ ਉਹਨਾਂ ਹਾਲਾਤਾਂ ਦੇ ਵਿੱਚ ਦੇਸ਼ ਦੇ ਕਿਸਾਨ ਤੇ ਜਿਹਨੇ ਦੇਸ਼ ਨੂੰ ਭੁੱਖਮਰੀ ਚੋਂ ਕੱਢ ਕੇ ਸੈਲਫ ਡਿਪੈਂਡੈਂਟ ਕੀਤਾ ਹੋਵੇ, ਉਹਦੇ ਤੇ ਆਹ ਕਰਨਾ, ਤੁਸੀਂ ਦੇਖ ਰਹੇ ਹੋ ਛੇ ਸੱਤ ਘੰਟੇ ਹੋ ਗਏ, ਕਿੱਡੀ ਵੱਡੀ ਤੇਜ਼ੀ ਨਾਲ ਜਿਵੇਂ ਮਤਲਬ ਪਾਕਿਸਤਾਨ ਦੀਆਂ ਫੋਰਸਾਂ ਆ ਗਈਆਂ ਹੁੰਦੀਆਂ,
ਆ ਗੋਲੇ ਦੇਖ ਕੇ ਐਂ ਲੱਗ ਰਿਹਾ ਜਿੱਦਾਂ ਕਿ ਕੋਈ ਰਸ਼ੀਆ ਤੇ ਯੂਕਰੇਨ ਦੀ ਜੰਗ ਚੱਲ ਰਹੀ ਹੋਵੇ, ਮਿਸਾਈਲਾਂ ਦਾਗੀਆਂ ਜਾ ਰਹੀਆਂ ਹੋਣ।
ਸੇਮ ਚੀਜ਼ ਹੋ ਰਹੀ ਹੈ ਨਾ। ਇਹ ਅੰਦਾਜ਼ਾ ਲਾ ਕੇ ਦੇਖੋ ਕੀ ਅਕਲ ਹੈ। ਇਹ ਉਹੀ ਗੱਲ ਜਿਹੜੀ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਨਾ, ਉਹੀ ਬਣ ਰਹੀ ਹੈ। ਫਿਰ ਅਗਲੀ ਗੱਲ ਤੁਸੀਂ ਇਹ ਨੋਟ ਕਰਿਓ ਕਿ ਜਿਹੜਾ ਜਿਹਦੇ ਕੋਲ ਇੰਨਾ ਹੰਕਾਰ ਹੋ ਜੇ ਨਾ ਕਿ ਮੈਂ ਮੈਂ ਮੇਰੀ ਪੋਲਿਟਿਕਸ ਬਹੁਤ ਤਕੜੀ ਆ, ਜਾਂ ਮੇਰੀ ਮੈਂ ਮੈਂ ਮੇਰੀ ਸੱਤਾ ਦੇ ਉੱਤੇ ਜਿੰਨੀ ਵੱਡੀ ਮੈਂ ਬਹੁਮਤ ਨਾਲ ਬੈਠਾ, ਮੈਂ ਕਿਸੇ ਕੋਈ ਦਾ ਕਿਸੇ ਦਾ ਮੈਨੂੰ ਨੁਕਸਾਨ ਨਹੀਂ, ਉਹ ਬੰਦੇ ਦੀ ਮੱਤ ਮਰ ਜਾਂਦੀ ਹੈ। ਇਹ ਜਿਹੜਾ ਅੱਜ ਇੱਥੇ ਕਰ ਰਿਹਾ ਮੋਦੀ, ਆਪਦੀ ਕਬਰ ਖੁਦ, ਆਪਦੀ ਤਾਂ ਡੋਬ ਖੋਦ ਹੀ ਰਿਹਾ ਹੈ, ਇਹ ਮੈਨੂੰ ਲੱਗਦਾ ਪੂਰੀ ਦੀ ਪੂਰੀ ਭਾਜਪਾ ਦੀ ਖੋਦ ਰਿਹਾ ਹੈ। ਤੁਸੀਂ ਦੇਖਿਓ ਕੀ ਬਣਨਾ ਇਹਦਾ, ਰਿਜ਼ਲਟ ਕੀ ਆਉਣਗੇ।
ਪਰ ਅੱਗੇ ਜਾਣ ਦਾ ਪਲਾਨ ਕੀ ਹੈ ਤੁਹਾਡਾ? ਕਿਉਂਕਿ ਇੱਥੇ ਰੋਕ ਦਿੱਤਾ ਗਿਆ ਔਰ ਜ਼ਬਰਦਸਤ ਤਰੀਕੇ ਨਾਲ border ਪੂਰਾ ਦਾ ਪੂਰਾ ਸੀਲ ਹੈ। ਇਸ ਤੋਂ ਅੱਗੇ ਵੀ ਦਸ ਬਾਰਾਂ ਥਾਵਾਂ ਤੇ ਨਾਕੇ ਲਾਏ ਗਏ, ਕਿਉਂਕਿ ਪਿਛਲੀ ਵਾਰ ਤੁਸੀਂ ਸਿੰਘੂ border ਚਲੇ ਗਏ ਸੀ, ਟਿਕਰੀ border, ਉਧਰੋਂ ਯੂਪੀ ਵਾਲੇ ਗਾਜ਼ੀਪੁਰ border ਦੇ ਉੱਪਰ ਆ ਗਏ ਸੀ। ਪਰ ਇੱਥੋਂ ਤਾਂ ਲਗਾਤਾਰ ਕੋਈ ਇੱਕ ਬੈਰੀਕੇਡ ਖਿੱਚਣ ਦੀ ਕੋਸ਼ਿਸ਼ ਕਰਦੇ ਆ ਤਾਂ ਦਸ ਬਾਰਾਂ ਹੰਝੂ ਗੈਸ ਦੇ ਗੋਲੇ ਸੁੱਟ ਦਿੱਤੇ ਜਾਂਦੇ ਆ।
ਹੁਣ ਨੋਟ ਕਰਿਓ, ਜੇ ਅਸੀਂ ਸ਼ਾਂਤੀਪੂਰਵਕ ਢੰਗ ਨਾਲ ਚੁੱਪ ਚਪੀਤੇ, ਸਾਨੂੰ ਇਹ ਇਹ ਐਡੇ ਵੱਡੇ ਚੈਲੰਜਸ ਨਾ ਹੁੰਦੇ, ਅਸੀਂ delhi ਚਲੇ ਜਾਂਦੇ, ਤਾਂ ਮੇਰਾ ਖਿਆਲ ਹੈ delhi ਦੇ ਮੀਡੀਆ ਨੇ ਸਾਡੀ ਕਿਤੇ ਗੱਲ ਹੋਣੀ ਸੀ।
ਬਿਲਕੁਲ ਨਹੀਂ ਹੋਣੀ ਸੀ ਨਾ। ਲੇਕਿਨ ਅੱਜ ਕੀ ਹੋ ਰਿਹਾ ਹੈ? ਅੱਜ ਤੁਸੀਂ ਦੇਖ ਰਹੇ ਹੋ ਆ ਓਬੀ ਵੈਨਾਂ ਦੇ ਥਰੂ ਸਾਡੀ ਗੱਲ ਆਲ ਓਵਰ ਵਰਲਡ ਜਾ ਰਹੀ ਹੈ, ਸੰਸਾਰ ਦੇ ਵਿੱਚ ਸਾਡੀ ਗੱਲ ਜਾ ਰਹੀ ਹੈ। ਤਾਂ ਸਾਨੂੰ ਜੇਕਰ ਮੰਨ ਲਾ ਤੁਸੀਂ ਤੁਸੀਂ ਪ੍ਰੈਸ ਤੋਂ ਆਏ, ਆਹ ਹੀ ਅਸੀਂ ਅੱਗੇ ਥੋੜਾ ਜਿਹਾ ਹੋ ਜਗੇ ਹਰਿਆਣੇ 'ਚ, ਆ ਓਬੀ ਵੈਨਾਂ ਨੂੰ ਪੱਤਰਕਾਰਾਂ ਨੂੰ ਸਾਡੇ ਨੇੜੇ ਆਉਣ ਦੇਗਾ? ਆਪਦੇ ਇੱਕ ਮੁੰਡਾ ਇੱਥੇ ਪੱਤਰਕਾਰ ਆ ਗਿਆ ਸੀ ਇਹ ਵਿਖਾਉਣ ਕਿ ਆ ਵੇਖੋ ਜੀ ਕਿੱਡੀ ਜ਼ਬਰਦਸਤ ਬੈਰੀਕੇਡਿੰਗ ਕੀਤੀ ਜਾ ਰਹੀ ਹੈ, ਉਹਦਾ ਵੀ ਵਿਚਾਰੇ ਦਾ ਕੈਮਰਾ ਮੈਨੂੰ ਪਤਾ ਲੱਗਿਆ ਤੋੜਿਆ ਹੈ। ਤਾਂ ਜੇਕਰ ਕੈਮਰੇ ਤੋੜ ਦਿੱਤੇ ਤੇ ਓਬੀ ਵੈਨਾਂ ਨੂੰ ਕਿਹਨੇ ਨੇ ਸਾਡੇ ਨੇੜੇ ਲੱਗਣ ਦੇਣਾ ਸੀ? ਇਹ ਵਾਹਿਗੁਰੂ ਨੇ ਕੀਤਾ ਹੈ ਕਿ ਉਸ ਖੇਤਰ 'ਚ ਕਰਤਾ ਜਿਹੜਾ ਖੇਤਰ ਦੇ ਵਿੱਚ ਇਹਦੀ ਪੇਸ਼ ਨਹੀਂ ਜਾ ਰਹੀ, ਔਰ ਉੱਥੇ ਓਬੀ ਵੈਨਾਂ ਖੜੀਆਂ ਨੇ। ਸਾਡੀ ਇੱਕ ਇੱਕ ਗੱਲ ਪੂਰੇ ਵਰਲਡ ਦੇ ਵਿੱਚ ਜਾ ਰਹੀ ਹੈ।
ਅਗਲੀ ਪਲੈਨਿੰਗ ਕੀ ਹੈ ਡੱਲੇਵਾਲ? ਕਿਉਂਕਿ ਇੱਥੇ ਰੁਕੋਗੇ ਤੁਸੀਂ, ਅੱਗੇ ਵਧਣਾ ਹੈ ਜਾਂ ਪਲੈਨਿੰਗ ਕੀ ਹੈ? ਬੇਸਿਕਲੀ ਤੌਰ ਤੇ ਲੋਕ ਇਹ ਜਾਣਨਾ ਚਾਹੁੰਦੇ ਵੀ ਅੱਗੇ ਕੀ ਹੈ।
ਦੇਖੋ, ਅਸੀਂ ਪਹਿਲੀ ਤਾਂ ਗੱਲ ਹੈ ਕਿ ਜਿਸ ਤਰ੍ਹਾਂ ਦੀ ਬੈਰੀਗੇਟਿੰਗ ਹੈ, ਅਸੀਂ ਲਗਾਤਾਰ ਸਾਡਾ ਨੌਜਵਾਨ, ਸਾਡੇ ਲੋਕ ਆ ਬੈਰੀਗੇਟ ਪੱਟ ਰਹੇ ਨੇ, ਕਿੱਲ ਲੱਗੇ ਹੋਏ ਸੀ, ਕਿੱਲਾਂ ਨੂੰ ਪੱਟ ਰਹੇ ਨੇ ਲਗਾਤਾਰ। ਜੇ ਉਹ ਸਾਰਾ ਕੁਝ ਕਰ ਰਹੇ ਨੇ ਤਾਂ ਸਾਨੂੰ ਉਹ ਜਿੰਨਾ ਚਿਰ ਰਸਤਾ ਨਹੀਂ ਕਲੀਅਰ ਹੁੰਦਾ ਉਨੀ ਦੇਰ ਤੱਕ ਅੱਗੇ ਜਾਣਾ ਪੋਸੀਬਿਲਿਟੀ ਨਹੀਂ। ਉਹ ਰਸਤਾ ਕਲੀਅਰ ਕਰਨਾ ਸਾਨੂੰ ਇੱਥੇ ਬਹਿ ਕੇ ਕਰਨਾ ਪਏਗਾ, ਉਹ ਅਸੀਂ ਲਗਾਤਾਰ ਕਰੀ ਜਾਂਦੇ ਹਾਂ। ਅਗਰ ਸਰਕਾਰ ਦੀ ਬੁੱਧੀ ਇੰਨੀ ਭ੍ਰਿਸ਼ਟ ਹੋਈ ਹੈ ਤਾਂ ਫਿਰ ਮਤਲਬ ਸਾਨੂੰ delhi.
ਕੋਈ ਕਾਲ ਵੀ ਤੁਹਾਨੂੰ ਆਇਆ central government ਦੇ ਵੱਲੋਂ ਕੋਈ ਮੀਟਿੰਗ ਦੇ ਲਈ ਜਾਂ ਕੋਈ ਗੱਲਬਾਤ? ਕਿਉਂਕਿ ਦੋ ਵਾਰ ਤੁਹਾਡੀ ਮੀਟਿੰਗ ਹੋ ਗਈ ਤਿੰਨ ਮੰਤਰੀਆਂ ਦੇ ਨਾਲ, ਹੁਣ ਕੋਈ ਗੱਲਬਾਤ ਹੋਈ ਹੈ, ਕੋਈ ਸੁਨੇਹਾ ਆਇਆ
central government ਵੱਲੋਂ ਹਜੇ ਤੱਕ ਕੋਈ ਕਾਲ ਨਹੀਂ ਹੈ, ਲੇਕਿਨ ਕੁਝ ਅਧਿਕਾਰੀ ਮੇ ਸਾਡੇ ਕੋਲੇ ਆਏ ਸੀਗੇ ਜਿਨ੍ਹਾਂ ਨਹੀਂ, ਸੈਂਟਰ ਦੇ ਨਹੀਂ, ਆਪਣੇ punjab government ਦੇ, ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਆ ਕਿ ਵੀ ਅਸੀਂ ਤੁਹਾਡੇ ਨਾਲ ਸਰਕਾਰ ਗੱਲਬਾਤ ਕਰਨਾ ਚਾਹੁੰਦੀ ਹੈ।
ਸੈਂਟਰ ਦੇ?
ਤਾਂ ਸਾਡਾ ਇਹ ਸੀਗਾ ਕਿ ਦੇਖੋ ਜੇ ਗੱਲਬਾਤ ਕਰਨੀ ਹੈ, ਆਹ ਮਾਹੌਲ ਗੱਲਬਾਤ ਕਰਨ ਵਾਲਾ ਨਹੀਂ, ਇਸ ਮਾਹੌਲ 'ਚ ਕੋਈ ਗੱਲਬਾਤ ਨਹੀਂ ਹੋ ਸਕਦੀ। ਪਹਿਲਾਂ ਤਾਂ ਸਰਕਾਰ ਇਹ ਸਾਰਾ ਕੁਝ ਬੰਦ ਕਰੇ, ਮਾਹੌਲ ਸੁਖਾਵਾਂ ਕਰੇ, ਫਿਰ ਅਸੀਂ ਸੋਚਾਂਗੇ, ਅਸੀਂ ਮੀਟਿੰਗ ਕਰਾਂਗੇ ਕਿ ਕੀ ਅਸੀਂ ਗੱਲਬਾਤ ਦੇ ਹੋ ਸਕਦਾ।
ਕਿਉਂਕਿ ਇੱਕ ਮੇਰਾ ਅਖੀਰਲਾ ਸਵਾਲ ਆ, ਉਹ ਕਹਿੰਦੇ ਕਿ ਕੇਂਦਰੀ ਮੰਤਰੀ ਕਹਿੰਦੇ ਕਿ ਅਸੀਂ ਗੱਲਬਾਤ ਕਰਨ ਦੇ ਲਈ ਤਿਆਰ ਹਾਂ, ਅਸੀਂ ਚਾਹੁੰਦੇ ਹਾਂ ਕਿ ਗੱਲਬਾਤ ਹੋਵੇ ਕਿਸਾਨਾਂ ਨਾਲ, ਪਰ ਕਹਿੰਦੇ ਕਿਸਾਨ ਵੀ ਕਿਸੇ ਦੇ ਬਹਿਕਾਵੇ 'ਚ ਨਾ ਆਉਣ। ਇਹ ਸਟੇਟਮੈਂਟ ਆਈ ਹੈ।
ਮੈਂ ਉਹਨਾਂ ਨੂੰ ਇਹ ਦੱਸ ਦਿਆਂ ਕਿ ਜਿੱਦੇ ਅਸੀਂ ਕਾਂਗਰਸ ਦੇ ਖਿਲਾਫ ਜਾਂਦੇ ਆ ਤਾਂ ਉਹ ਕਹਿੰਦੇ ਤੁਸੀਂ BJP ਦੇ ਬਹਿਕਾਵੇ 'ਚ ਆ, ਜੇ BJP ਦੇ ਖਿਲਾਫ ਲੜੇ ਆ ਤਾਂ ਉਹ ਕਹਿੰਦੇ ਕਾਂਗਰਸ ਦੇ ਬਹਿਕਾਵੇ 'ਚ। ਯਾਰ ਸਾਨੂੰ ਕਿਸੇ ਇੱਕ ਦੇ ਤਾਂ ਰਹਿਣ ਦਿਓ। ਸੋ ਅਸੀਂ ਜਿਹਦੇ ਖਿਲਾਫ ਵੀ ਲੜਾਂਗੇ ਨਾ, ਮੈਂ ਤੁਹਾਨੂੰ ਇੱਕ ਮਿਸਾਲ ਦਿੰਦਾ। ਇੱਕ ਦਿਨ ਸਾਡੀ ਡਿਬੇਟ ਹੋ ਰਹੀ ਸੀ, ਮੇਰੇ ਨਾਲ ਆਮ ਆਦਮੀ ਪਾਰਟੀ ਦਾ ਬੰਦਾ ਵੀ ਬੈਠਾ ਹੈ ਤੇ BJP ਦਾ ਵੀ ਬੈਠਾ ਹੈ। ਉਦੋਂ ਇਸ਼ੂ ਸੀਗਾ ਪੰਜਾਬ ਸਰਕਾਰ ਨਾਲ ਰਿਲੇਟਡ, ਤਾਂ ਮੈਂ ਹੁਣ ਪੰਜਾਬ ਸਰਕਾਰ ਨੂੰ ਟਾਰਗੇਟ ਕਰਨਾ ਸੀ ਕੀਤਾ, ਮੈਂ ਗੱਲ ਦੱਸੀ ਕਿ ਆਹ ਗੱਲਾਂ ਤੁਹਾਡੀਆਂ ਦੱਸੋ। ਤਾਂ ਉਹਨਾਂ ਨੇ ਕੀ ਕਿਹਾ ਮੈਨੂੰ, ਉਹ ਕਹਿੰਦਾ ਜੀ ਡੱਲੇਵਾਲ ਜੀ ਤੁਸੀਂ BJP ਪ੍ਰਤੀ ਸੌਫਟ ਕਰਨਾ, ਤੇ ਜਿੱਦੇ ਅੱਜ BJP ਨਾਲ ਲੜਦੇ ਆ ਉਹ ਕਹਿੰਦੇ ਤੁਸੀਂ ਕਾਂਗਰਸ ਹੋ। ਸੋ ਇਹਦਾ ਇਸ ਇਹ ਸੁਭਾਅ ਹੈ, ਇਹ ਪੋਲੀਟੀਸ਼ੀਅਨਾਂ ਦਾ ਸੁਭਾਅ ਹੈ ਥਾਂ ਦਾ ਕਿ ਜਦੋਂ ਕਿਸੇ ਬੰਦੇ ਦੀ ਅੰਤ ਆਉਂਦਾ ਹੈ ਨਾ, ਪਰਮਾਤਮਾ ਉਹਦੀ ਬੁੱਧੀ ਮਾਰਦਾ ਹੈ। ਇਹ ਬੁੱਧੀ ਮਰੀ ਉਹਦੀ, ਸਰਕਾਰ ਦੀ ਬੁੱਧੀ ਮਰ ਚੁੱਕੀ ਹੈ। ਦੇਸ਼ ਦਾ ਕਿਸਾਨ ਜਿਹੜਾ ਜਿਹਦੇ
ਮੇਰੇ ਖਿਆਲ ਉਹ ਹੈਗਾ ਵਿਨਾਸ਼ ਕਾਲੇ ਵਿਪਰੀਤ ਬੁੱਧੀ।
ਹਾਂ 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 ਤੋ ਇਹਦਾ ਮਤਲਬ ਕੀ ਨਿਕਲਦਾ ਹੈ ਕਿ ਇਹਨੇ ਇਹਨੂੰ ਈਗੋ ਹੋ ਗਈ ਬਹੁਤ ਵੱਡੀ, ਹੰਕਾਰ ਹੋ ਗਿਆ ਕਿ ਜੀ ਮੈਂ ਤਾਂ ਜਿੱਦਾਂ ਦਾ ਰਾਮ ਮੰਦਿਰ ਬਣਾਇਆ ਮੋਦੀ ਮੋਦੀ ਹੋ ਗਈ, ਮੋਦੀ ਮੋਦੀ ਹੋ ਗਈ। ਪਰ ਮੈਂ ਬਹੁਤ ਇੰਟਰਵਿਊਜ਼ ਦੇ ਵਿੱਚ ਬਹੁਤ ਥਾਵਾਂ ਦੇ ਉੱਤੇ ਸਟੇਜਾਂ ਤੋਂ ਇਹ ਕਿਹਾ ਹੈ ਕਿ ਮੋਦੀ ਦਾ ਜਿੱਡਾ ਗ੍ਰਾਫ ਉੱਚਾ ਚੱਲ ਗਿਆ ਚਲਿਆ ਗਿਆ, ਇਹ ਮੰਨਣ ਵਾਲਾ ਨਹੀਂ। ਪਰ ਇਹਨੂੰ ਮਨਾਉਣ ਵਾਸਤੇ ਉਹ ਮੇਰੇ ਸਤਿਗੁਰੂ ਨੇ ਜੇ ਚਾਹਿਆ ਨਾ, ਤੇ ਇਹਦਾ ਗ੍ਰਾਫ ਜਿੰਨਾ ਆਪਾਂ ਤੇਰਾਂ ਮਹੀਨਿਆਂ 'ਚ ਡੇਗਿਆ ਸੀ ਨਾ, ਉਹ ਇੱਕ ਦਿਨ 'ਚ ਵੀ ਡੇਗ ਸਕਦਾ। ਤੇ ਮੈਨੂੰ ਲੱਗਦਾ ਇਹ ਗ੍ਰਾਫ ਆ ਚਾਰ ਪੰਜ ਘੰਟਿਆਂ 'ਚ ਕਿਉਂ? ਦੇਖੋ, ਹਰ ਇੱਕ ਆਦਮੀ ਰੋਟੀ ਖਾਣਾ ਖਾਊਗਾ ਨਾ, ਖਾਂਦਾ ਹੈ ਸਾਥੋਂ। ਹਰੇਕ ਬੰਦੇ, ਅਸੀਂ ਜਿੰਨਾ ਅੰਨ ਪੈਦਾ ਕਰਦੇ ਹਾਂ ਉਹ ਸਾਰਾ ਅਸੀਂ ਤਾਂ ਖਾਂਦੇ ਨਹੀਂ, ਉਹ ਲੋਕਾਂ ਨੂੰ ਮਤਲਬ ਢਿੱਡ ਭਰਨ ਦਾ ਕੰਮ ਕਰਦਾ ਹੈ। ਉਹਨਾਂ ਹਾਲਾਤਾਂ 'ਚ ਉਹਨਾਂ ਹਾਲਾਤਾਂ ਦੇ ਵਿੱਚ ਦੇਸ਼ ਦੇ ਕਿਸਾਨ ਤੇ ਜਿਹਨੇ ਦੇਸ਼ ਨੂੰ ਭੁੱਖਮਰੀ ਚੋਂ ਕੱਢ ਕੇ ਸੈਲਫ ਡਿਪੈਂਡੈਂਟ ਕੀਤਾ ਹੋਵੇ, ਉਹਦੇ ਤੇ ਆਹ ਕਰਨਾ, ਤੁਸੀਂ ਦੇਖ ਰਹੇ ਹੋ ਛੇ ਸੱਤ ਘੰਟੇ ਹੋ ਗਏ, ਕਿੱਡੀ ਵੱਡੀ ਤੇਜ਼ੀ ਨਾਲ ਜਿਵੇਂ ਮਤਲਬ ਪਾਕਿਸਤਾਨ ਦੀਆਂ ਫੋਰਸਾਂ ਆ ਗਈਆਂ ਹੁੰਦੀਆਂ।
ਆ ਗੋਲੇ ਦੇਖ ਕੇ ਐਂ ਲੱਗ ਰਿਹਾ ਜਿੱਦਾਂ ਕਿ ਕੋਈ ਰਸ਼ੀਆ ਤੇ ਯੂਕਰੇਨ ਦੀ ਜੰਗ ਚੱਲ ਰਹੀ ਹੋਵੇ, ਮਿਸਾਈਲਾਂ ਦਾਗੀਆਂ ਜਾ ਰਹੀਆਂ ਹੋਣ।
ਸੇਮ ਚੀਜ਼ ਹੋ ਰਹੀ ਹੈ ਨਾ। ਇਹ ਅੰਦਾਜ਼ਾ ਲਾ ਕੇ ਦੇਖੋ ਕੀ ਅਕਲ ਹੈ। ਇਹ ਉਹੀ ਗੱਲ ਜਿਹੜੀ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਨਾ, ਉਹੀ ਬਣ ਰਹੀ ਹੈ। ਫਿਰ ਅਗਲੀ ਗੱਲ ਤੁਸੀਂ ਇਹ ਨੋਟ ਕਰਿਓ ਕਿ ਜਿਹੜਾ ਜਿਹਦੇ ਕੋਲ ਇੰਨਾ ਹੰਕਾਰ ਹੋ ਜੇ ਨਾ ਕਿ ਮੈਂ ਮੈਂ ਮੇਰੀ ਪੋਲਿਟਿਕਸ ਬਹੁਤ ਤਕੜੀ ਆ, ਜਾਂ ਮੇਰੀ ਮੈਂ ਮੈਂ ਮੇਰੀ ਸੱਤਾ ਦੇ ਉੱਤੇ ਜਿੰਨੇ ਵੱਡੀ ਮੈਂ ਬਹੁਮਤ ਨਾਲ ਬੈਠਾ, ਮੈਂ ਕਿਸੇ ਕੋਈ ਦਾ ਕਿਸੇ ਦਾ ਮੈਨੂੰ ਨੁਕਸਾਨ ਨਹੀਂ, ਉਹ ਬੰਦੇ ਦੀ ਵੀ ਮੱਤ ਮਰ ਜਾਂਦੀ ਹੈ। ਇਹ ਜਿਹੜਾ ਅੱਜ ਇੱਥੇ ਕਰ ਰਿਹਾ ਮੋਦੀ, ਆਪਦੀ ਕਬਰ ਖੁਦ, ਆਪਦੀ ਤਾਂ ਡੋਕ ਖੋਦ ਹੀ ਰਿਹਾ, ਇਹ ਮੈਨੂੰ ਲੱਗਦਾ ਪੂਰੀ ਦੀ ਪੂਰੀ ਭਾਜਪਾ ਦੀ ਖੋਦ ਰਿਹਾ ਹੈ। ਤੁਸੀਂ ਦੇਖਿਓ ਕੀ ਬਣਨਾ ਇਹਦਾ, ਰਿਜ਼ਲਟ ਕੀ ਆਉਣਗੇ।
ਪਰ ਅੱਗੇ ਜਾਣ ਦਾ ਪਲਾਨ ਕੀ ਹੈ ਤੁਹਾਡਾ? ਕਿਉਂਕਿ ਇੱਥੇ ਰੋਕ ਦਿੱਤਾ ਗਿਆ ਔਰ ਜ਼ਬਰਦਸਤ ਤਰੀਕੇ ਨਾਲ border ਪੂਰਾ ਦਾ ਪੂਰਾ ਸੀਲ ਹੈ। ਇਸ ਤੋਂ ਅੱਗੇ ਵੀ ਦਸ ਬਾਰਾਂ ਥਾਵਾਂ ਤੇ ਨਾਕੇ ਲਾਏ ਗਏ, ਕਿਉਂਕਿ ਪਿਛਲੀ ਵਾਰ ਤੁਸੀਂ ਸਿੰਘੂ border ਚਲੇ ਗਏ ਸੀ, ਟਿਕਰੀ border, ਉਧਰੋਂ ਯੂਪੀ ਵਾਲੇ ਗਾਜ਼ੀਪੁਰ border ਦੇ ਉੱਪਰ ਆ ਗਏ ਸੀ। ਪਰ ਇੱਥੋਂ ਤਾਂ ਲਗਾਤਾਰ ਕੋਈ ਇੱਕ ਬੈਰੀਕੇਡ ਖਿੱਚਣ ਦੀ ਕੋਸ਼ਿਸ਼ ਕਰਦੇ ਆ ਤਾਂ ਦਸ ਬਾਰਾਂ ਹੰਝੂ ਗੈਸ ਦੇ ਗੋਲੇ ਸੁੱਟ ਦਿੱਤੇ ਜਾਂਦੇ ਆ।
ਹੁਣ ਨੋਟ ਕਰਿਓ, ਜੇ ਅਸੀਂ ਸ਼ਾਂਤੀਪੂਰਵਕ ਢੰਗ ਨਾਲ ਚੁੱਪ ਚਪੀਤੇ, ਸਾਨੂੰ ਇਹ ਇਹ ਐਡੇ ਵੱਡੇ ਚੈਲੰਜਸ ਨਾ ਹੁੰਦੇ, ਅਸੀਂ delhi ਚਲੇ ਜਾਂਦੇ, ਤਾਂ ਮੇਰਾ ਖਿਆਲ ਹੈ delhi ਦੇ ਮੀਡੀਆ ਨੇ ਸਾਡੀ ਕਿਤੇ ਗੱਲ ਹੋਣੀ ਸੀ? ਬਿਲਕੁਲ ਨਹੀਂ ਹੋਣੀ ਸੀ ਨਾ। ਲੇਕਿਨ ਅੱਜ ਕੀ ਹੋ ਰਿਹਾ ਹੈ? ਅੱਜ ਤੁਸੀਂ ਦੇਖ ਰਹੇ ਹੋ ਆ ਓਬੀ ਵੈਨਾਂ ਦੇ ਥਰੂ ਸਾਡੀ ਗੱਲ ਆਲ ਓਵਰ ਵਰਲਡ ਜਾ ਰਹੀ ਹੈ, ਸੰਸਾਰ ਦੇ ਵਿੱਚ ਸਾਡੀ ਗੱਲ ਜਾ ਰਹੀ ਹੈ। ਤਾਂ ਸਾਨੂੰ ਜੇਕਰ ਮੰਨ ਲਓ ਤੁਸੀਂ ਤੁਸੀਂ ਪ੍ਰੈਸ ਤੋਂ ਆਏ, ਆਹ ਹੀ ਅਸੀਂ ਅੱਗੇ ਥੋੜਾ ਜਿਹਾ ਹੋ ਜਗੇ ਹਰਿਆਣੇ 'ਚ, ਆ ਉਹ ਵੀ ਵੈਨਾਂ ਨੂੰ, ਪੱਤਰਕਾਰਾਂ ਨੂੰ ਸਾਡੇ ਨੇੜੇ ਆਉਣ ਦੇਗਾ? ਆਪਦੇ ਇੱਕ ਮੁੰਡਾ ਇੱਥੇ ਪੱਤਰਕਾਰ ਆ ਗਿਆ ਸੀ ਇਹ ਵਿਖਾਉਣ ਕਿ ਆ ਵੇਖੋ ਜੀ ਕਿੱਡੀ ਜ਼ਬਰਦਸਤ ਬੈਰੀਕੇਡਿੰਗ ਕੀਤੀ ਜਾ ਰਹੀ ਹੈ। ਉਹਦਾ ਵੀ ਵਿਚਾਰੇ ਦਾ ਕੈਮਰਾ ਮੈਨੂੰ ਪਤਾ ਲੱਗਿਆ ਤੋੜਿਆ। ਤਾਂ ਜੇਕਰ ਕੈਮਰੇ ਤੋੜਦੇ ਤੇ ਉਹ ਵੀ ਵੈਨਾਂ ਨੂੰ ਕਿਹਨੇ ਨੇ ਸਾਡੇ ਨੇੜੇ ਲੱਗਣ ਦੇਣਾ ਸੀ? ਇਹ ਵਾਹਿਗੁਰੂ ਨੇ ਕੀਤਾ ਕਿ ਉਸ ਖੇਤਰ 'ਚ ਕਰਤਾ ਜਿਹੜਾ ਖੇਤਰ ਦੇ ਵਿੱਚ ਇਹਦੀ ਪੇਸ਼ ਨਹੀਂ ਜਾ ਰਹੀ, ਔਰ ਉੱਥੇ ਉਹ ਵੀ ਵੈਨਾਂ ਖੜੀਆਂ ਨੇ। ਸਾਡੀ ਇੱਕ ਇੱਕ ਗੱਲ ਪੂਰੇ ਵਰਲਡ ਦੇ ਵਿੱਚ ਆ ਰਹੀ ਹੈ।
ਅਗਲੀ ਪਲੈਨਿੰਗ ਕੀ ਹੈ ਡੱਲੇਵਾਲ? ਕਿਉਂਕਿ ਇੱਥੇ ਰੁਕੋਗੇ ਤੁਸੀਂ, ਅੱਗੇ ਵਧਣਾ ਹੈ ਜਾਂ ਪਲੈਨਿੰਗ ਕੀ ਹੈ? ਬੇਸਿਕਲੀ ਤੌਰ ਤੇ ਲੋਕ ਇਹ ਜਾਣਨਾ ਚਾਹੁੰਦੇ ਵੀ ਅੱਗੇ ਕੀ ਹੈ।
ਦੇਖੋ, ਅਸੀਂ ਪਹਿਲੀ ਤਾਂ ਗੱਲ ਹੈ ਕਿ ਜਿਸ ਤਰ੍ਹਾਂ ਦੀ ਬੈਰੀਗੇਟਿੰਗ ਹੈ, ਅਸੀਂ ਲਗਾਤਾਰ ਸਾਡਾ ਨੌਜਵਾਨ, ਸਾਡੇ ਲੋਕ ਬੈਰੀਗੇਟ ਪੱਟ ਰਹੇ ਨੇ, ਕਿੱਲ ਲੱਗੇ ਹੋਏ ਸੀ, ਕਿੱਲਾਂ ਨੂੰ ਪੱਟ ਰਹੇ ਨੇ ਲਗਾਤਾਰ। ਜੇ ਉਹ ਸਾਰਾ ਕੁਝ ਕਰ ਰਹੇ ਨੇ ਤਾਂ ਸਾਨੂੰ ਉਹ ਜਿੰਨਾ ਚਿਰ ਰਸਤਾ ਨਹੀਂ ਕਲੀਅਰ ਹੁੰਦਾ ਉਨੀ ਦੇਰ ਤੱਕ ਅੱਗੇ ਜਾਣਾ ਪੋਸੀਬਿਲਿਟੀ ਨਹੀਂ। ਉਹ ਰਸਤਾ ਕਲੀਅਰ ਕਰਨਾ ਸਾਨੂੰ ਇੱਥੇ ਬਹਿ ਕੇ ਕਰਨਾ ਪਏਗਾ, ਉਹ ਅਸੀਂ ਲਗਾਤਾਰ ਕਰੀ ਜਾਂਦੇ ਹਾਂ। ਅਗਰ ਸਰਕਾਰ ਦੀ ਬੁੱਧੀ ਇੰਨੀ ਭ੍ਰਿਸ਼ਟ ਹੋਈ ਹੈ ਤਾਂ ਫਿਰ ਮਤਲਬ ਸਾਨੂੰ delhi
ਕੋਈ ਕਾਲ ਵੀ ਤੁਹਾਨੂੰ ਆਇਆ central government ਦੇ ਵੱਲੋਂ ਕੋਈ ਮੀਟਿੰਗ ਦੇ ਲਈ ਜਾਂ ਕੋਈ ਗੱਲਬਾਤ? ਕਿਉਂਕਿ ਦੋ ਵਾਰ ਤੁਹਾਡੀ ਮੀਟਿੰਗ ਹੋ ਗਈ ਤਿੰਨ ਮੰਤਰੀਆਂ ਦੇ ਨਾਲ, ਹੁਣ ਕੋਈ ਗੱਲਬਾਤ ਹੋਈ ਹੈ, ਕੋਈ ਸੁਨੇਹਾ ਆਇਆ?
central government ਵੱਲੋਂ ਹਜੇ ਤੱਕ ਕੋਈ ਕਾਲ ਨਹੀਂ ਹੈ, ਲੇਕਿਨ ਕੁਝ ਅਧਿਕਾਰੀ ਮੈਂ ਸਾਡੇ ਕੋਲੇ ਆਏ ਸੀਗੇ ਜਿਨ੍ਹਾਂ ਨਹੀਂ, ਸੈਂਟਰ ਦੇ ਨਹੀਂ, ਆਪਣੇ ਪੰਜਾਬ government ਦੇ, ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਆ ਕਿ ਵੀ ਅਸੀਂ ਤੁਹਾਡੇ ਨਾਲ ਸਰਕਾਰ ਗੱਲਬਾਤ ਕਰਨਾ ਚਾਹੁੰਦੀ ਹੈ।
ਸੈਂਟਰ ਦੇ?
ਤਾਂ ਸਾਡਾ ਇਹ ਸੀਗਾ ਕਿ ਦੇਖੋ ਜੇ ਗੱਲਬਾਤ ਕਰਨੀ ਹੈ, ਆਹ ਮਾਹੌਲ ਗੱਲਬਾਤ ਕਰਨ ਵਾਲਾ ਨਹੀਂ, ਇਸ ਮਾਹੌਲ 'ਚ ਕੋਈ ਗੱਲਬਾਤ ਨਹੀਂ ਹੋ ਸਕਦੀ। ਪਹਿਲਾਂ ਤਾਂ ਸਰਕਾਰ ਇਹ ਸਾਰਾ ਕੁਝ ਬੰਦ ਕਰੇ, ਮਾਹੌਲ ਸੁਖਾਵਾਂ ਕਰੇ, ਫਿਰ ਅਸੀਂ ਸੋਚਾਂਗੇ, ਅਸੀਂ ਮੀਟਿੰਗ ਕਰਾਂਗੇ ਕਿ ਕੀ ਅਸੀਂ ਗੱਲਬਾਤ ਦੇ ਹੋ ਸਕਦਾ।
ਕਿਉਂਕਿ ਇੱਕ ਮੇਰਾ ਅਖੀਰਲਾ ਸਵਾਲ ਆ, ਉਹ ਕਹਿੰਦੇ ਕਿ ਕੇਂਦਰੀ ਮੰਤਰੀ ਕਹਿੰਦੇ ਕਿ ਅਸੀਂ ਗੱਲਬਾਤ ਕਰਨ ਦੇ ਲਈ ਤਿਆਰ ਹਾਂ, ਅਸੀਂ ਚਾਹੁੰਦੇ ਹਾਂ ਕਿ ਗੱਲਬਾਤ ਹੋਵੇ ਕਿਸਾਨਾਂ ਨਾਲ, ਪਰ ਕਹਿੰਦੇ ਕਿਸਾਨ ਵੀ ਕਿਸੇ ਦੇ ਬਹਿਕਾਵੇ 'ਚ ਨਾ ਆਉਣ, ਇਹ ਸਟੇਟਮੈਂਟ ਆਈ ਹੈ।
ਮੈਂ ਉਹਨਾਂ ਨੂੰ ਇਹ ਦੱਸ ਦਿਆਂ ਕਿ ਜਿੱਦੇ ਅਸੀਂ ਕਾਂਗਰਸ ਦੇ ਖਿਲਾਫ ਜਾਂਦੇ ਆ ਤਾਂ ਉਹ ਕਹਿੰਦੇ ਤੁਸੀਂ BJP ਦੇ ਬਹਿਕਾਵੇ 'ਚ ਆ, ਜੇ BJP ਦੇ ਖਿਲਾਫ ਲੜੇ ਆ ਤਾਂ ਉਹ ਕਹਿੰਦੇ ਕਾਂਗਰਸ ਦੇ ਬਹਿਕਾਵੇ 'ਚ। ਯਾਰ ਸਾਨੂੰ ਕਿਸੇ ਇੱਕ ਦੇ ਤਾਂ ਰਹਿਣ ਦਿਓ। ਸੋ ਅਸੀਂ ਜਿਹਦੇ ਖਿਲਾਫ ਵੀ ਲੜਾਂਗੇ ਨਾ, ਮੈਂ ਤੁਹਾਨੂੰ ਇੱਕ ਮਿਸਾਲ ਦਿੰਦਾ। ਇੱਕ ਦਿਨ ਸਾਡੀ ਡਿਬੇਟ ਹੋ ਰਹੀ ਸੀ, ਮੇਰੇ ਨਾਲ ਆਮ ਆਦਮੀ ਪਾਰਟੀ ਦਾ ਬੰਦਾ ਵੀ ਬੈਠਾ ਹੈ ਤੇ BJP ਦਾ ਵੀ ਬੈਠਾ ਹੈ। ਉਦੋਂ ਇਸ਼ੂ ਸੀਗਾ ਪੰਜਾਬ ਸਰਕਾਰ ਨਾਲ ਰਿਲੇਟਡ, ਤਾਂ ਮੈਂ ਹੁਣ ਪੰਜਾਬ ਸਰਕਾਰ ਨੂੰ ਟਾਰਗੇਟ ਕਰਨਾ ਸੀ ਕੀਤਾ। ਮੈਂ ਗੱਲ ਦੱਸੀ ਕਿ ਆਹ ਗੱਲਾਂ ਤੁਹਾਡੀਆਂ ਦੱਸੋ, ਤਾਂ ਉਹਨਾਂ ਨੇ ਕੀ ਕਿਹਾ ਮੈਨੂੰ, ਉਹ ਕਹਿੰਦਾ ਜੀ ਡੱਲੇਵਾਲ ਜੀ ਤੁਸੀਂ BJP ਪ੍ਰਤੀ ਸੌਫਟ ਕਰਨਾ, ਤੇ ਜਿੱਦੇ ਅੱਜ BJP ਨਾਲ ਲੜਦੇ ਆ ਉਹ ਕਹਿੰਦੇ ਤੁਸੀਂ ਕਾਂਗਰਸ ਹੋ। ਸੋ ਇਹਦਾ ਇਸ ਇਹ ਸੁਭਾਅ ਹੈ, ਇਹ ਪੋਲੀਟੀਸ਼ੀਅਨਾਂ ਦਾ ਸੁਭਾਅ ਹੈ ਤਾਂ ਦਾ ਕਿ ਜਦੋਂ ਕਿਸੇ ਬੰਦੇ ਦੀ ਅੰਤ ਆਉਂਦਾ ਹੈ ਨਾ, ਪਰਮਾਤਮਾ ਉਹਦੀ ਬੁੱਧੀ ਮਾਰਦਾ ਹੈ। ਇਹ ਬੁੱਧੀ ਮਰੀ ਆ ਉਹਦੀ, ਸਰਕਾਰ ਦੀ ਬੁੱਧੀ ਮਰ ਚੁੱਕੀ ਹੈ। ਦੇਸ਼ ਦਾ ਕਿਸਾਨ ਜਿਹੜਾ ਜਿਹਦੇ
ਕਹਿ ਲਓ ਹੈਗਾ ਵਿਨਾਸ਼ ਕਾਲੇ ਵਿਪਰੀਤ ਬੁੱਧੀ।
ਹਾਂ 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 ਤੋ ਇਹਦਾ ਮਤਲਬ ਕੀ ਨਿਕਲਦਾ ਹੈ ਕਿ ਇਹਨੇ ਇਹਨੂੰ ਈਗੋ ਹੋ ਗਈ ਬਹੁਤ ਵੱਡੀ, ਹੰਕਾਰ ਹੋ ਗਿਆ ਕਿ ਜੀ ਮੈਂ ਤਾਂ ਜਿੱਦਾਂ ਦਾ ਰਾਮ ਮੰਦਿਰ ਬਣਾਇਆ, ਮੋਦੀ ਮੋਦੀ ਹੋ ਗਈ, ਮੋਦੀ ਮੋਦੀ ਹੋ ਗਈ। ਪਰ ਮੈਂ ਬਹੁਤ ਇੰਟਰਵਿਊਜ਼ ਦੇ ਵਿੱਚ, ਬਹੁਤ ਥਾਵਾਂ ਦੇ ਉੱਤੇ, ਸਟੇਜਾਂ ਤੋਂ ਇਹ ਕਿਹਾ ਹੈ ਕਿ ਮੋਦੀ ਦਾ ਜਿੱਡਾ ਗ੍ਰਾਫ ਉੱਚਾ ਚੱਲ ਗਿਆ ਚਲਿਆ ਗਿਆ, ਇਹ ਮੰਨਣ ਵਾਲਾ ਨਹੀਂ। ਪਰ ਇਹਨੂੰ ਮਨਾਉਣ ਵਾਸਤੇ ਉਹ ਮੇਰੇ ਸਤਿਗੁਰੂ ਨੇ ਜੇ ਚਾਹਿਆ ਨਾ, ਤੇ ਇਹਦਾ ਗ੍ਰਾਫ ਜਿੰਨਾ ਆਪਾਂ ਤੇਰਾਂ ਮਹੀਨਿਆਂ 'ਚ ਡੇਗਿਆ ਸੀ ਨਾ, ਉਹ ਇੱਕ ਦਿਨ 'ਚ ਵੀ ਡੇਗ ਸਕਦਾ। ਤੇ ਮੈਨੂੰ ਲੱਗਦਾ ਇਹ ਗ੍ਰਾਫ ਆ ਚਾਰ ਪੰਜ ਘੰਟਿਆਂ 'ਚ। ਕਿਉਂ? ਦੇਖੋ, ਹਰ ਇੱਕ ਆਦਮੀ ਰੋਟੀ ਖਾਣਾ ਖਾਊਗਾ ਨਾ, ਖਾਂਦਾ ਹੈ ਸਾਥੋਂ। ਹਰੇਕ ਬੰਦੇ, ਅਸੀਂ ਜਿੰਨਾ ਅੰਨ ਪੈਦਾ ਕਰਦੇ ਹਾਂ, ਉਹ ਸਾਰਾ ਅਸੀਂ ਤਾਂ ਖਾਂਦੇ ਨਹੀਂ, ਉਹ ਲੋਕਾਂ ਨੂੰ ਮਤਲਬ ਢਿੱਡ ਭਰਨ ਦਾ ਕੰਮ ਕਰਦਾ ਹੈ। ਉਹਨਾਂ ਹਾਲਾਤਾਂ 'ਚ ਉਹਨਾਂ ਹਾਲਾਤਾਂ ਦੇ ਵਿੱਚ ਦੇਸ਼ ਦੇ ਕਿਸਾਨ ਤੇ ਜਿਹਨੇ ਦੇਸ਼ ਨੂੰ ਭੁੱਖਮਰੀ ਚੋਂ ਕੱਢ ਕੇ ਸੈਲਫ ਡਿਪੈਂਡੈਂਟ ਕੀਤਾ ਹੋਵੇ, ਉਹਦੇ ਤੇ ਆਹ ਕਰਨਾ, ਤੁਸੀਂ ਦੇਖ ਰਹੇ ਹੋ ਛੇ ਸੱਤ ਘੰਟੇ ਹੋ ਗਏ, ਕਿੱਡੀ ਵੱਡੀ ਤੇਜ਼ੀ ਨਾਲ ਜਿਵੇਂ ਮਤਲਬ ਪਾਕਿਸਤਾਨ ਦੀਆਂ ਫੋਰਸ।